ਅੱਜ ਮਿਤੀ 24/6/24 ਨੂੰ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਬਲਾਕ ਬਾਘਾ ਪੁਰਾਣਾ ਦੇ ਪਿੰਡਾਂ ਵਿੱਚ ਆ ਰਹੀ ਖੇਤੀ ਲਾਈਟ ਤੋਂ ਦੁਖੀ ਕਿਸਾਨਾਂ ਨੇ ਬਿਜਲੀ ਘਰ ਮੂਹਰੇ ਜਾ ਲਾਇਆ ਧਰਨਾ। ਪ੍ਰਸ਼ਾਸਨ ਦੇ ਨੱਕ ਵਿੱਚ ਕੀਤਾ ਦਮ, ਪ੍ਰਸ਼ਾਸਨ ਨੂੰ ਕੀਤਾ ਮਜਬੂਰ। 8 ਘੰਟਿਆਂ ਦੀ ਬਜਾਏ 6 ਘੰਟੇ ਲਾਈਟ ਕਹਿ ਕੇ ਉਸ ਵਿੱਚੋਂ ਵੀ 3 ਘੰਟੇ ਹੀ ਲਾਈਟ ਦੇ ਕੇ ਬੁੱਤਾ ਸਾਰਿਆ ਜਾ ਰਿਹਾ, ਜਿਸ ਨਾਲ ਕਿਸਾਨਾਂ ਦਾ ਹੋ ਰਿਹਾ ਨੁਕਸਾਨ ਅਤੇ ਕੰਮ ਵਿੱਚ ਆ ਰਹੀ ਸੀ ਦਿੱਕਤ। ਪ੍ਰਸ਼ਾਸਨ ਨੂੰ ਕੀਤਾ ਮਜਬੂਰ। ਬਿਜਲੀ ਘਰ ਮੂਹਰੇ ਕਾਫੀ ਦੇਰ ਚੱਲਿਆ ਧਰਨਾ ਅਤੇ ਪ੍ਰਸ਼ਾਸਨ ਨੂੰ ਵੀ ਭਾਰਤੀ ਕਿਸਾਨ ਯੂਨੀਅਨ ਖੋਸਾ ਨਾਲ ਗੱਲਬਾਤ ਕਰਨੀ ਪਈ ਅਤੇ ਵਿਸ਼ਵਾਸ ਦਿਵਾਇਆ ਕਿ ਲਾਈਟ ਸਮੇਂ ਸਿਰ ਦਿੱਤੀ ਜਾਵੇਗੀ ਅਤੇ ਨਾਲ ਹੀ ਕਿਸਾਨਾਂ ਨੇ ਨਾਅਰੇਬਾਜ਼ੀ ਕਰਕੇ ਸਰਕਾਰ ਵਿਰੁੱਧ ਵੀ ਭੜਾਸ ਕੱਢੀ।